ਹੈਲੋ, ਮੈਂ Dr 13 Kaur ਲੈ ਕੇ ਆਈ ਹਾਂ ਅੱਜ ਦਾ ਰਾਸ਼ੀਫਲ। ਅੱਜ ਮਿਤੀ ਹੈ 3 ਸਤੰਬਰ 2025। ਚੰਦਰਮਾ ਰਹੇਗਾ ਧਨੁ ਰਾਸ਼ੀ ਵਿੱਚ ਤੇ ਨਕਸ਼ਤਰ ਹੈ ਪੂਰਵਾ ਸ਼ਾਢਾ। ਰਾਹੂ ਕਾਲ ਦਾ ਸਮਾਂ ਨੋਟ ਕਰ ਲਓ, ਦੁਪਹਿਰ 12 ਵਜੇ ਤੋਂ 1:30 ਵਜੇ ਤੱਕ ਰਹਿਣਾ ਹੈ। ਜੇ ਮੈਂ ਗ੍ਰਹਿ ਵਿਚਾਰ ਦੀ ਗੱਲ ਕਰਾਂ ਤਾਂ ਅੱਜ ਚੰਦਰਮਾ ਧਨੁ ਰਾਸ਼ੀ ਵਿੱਚ ਪੂਰਵਾ ਸ਼ਾਢਾ ਨਕਸ਼ਤਰ ਨਾਲ ਯਾਤਰਾ ਕਰ ਰਿਹਾ ਹੈ। ਇਕਾਦਸ਼ੀ ਤਿਥੀ ਤੇ ਆਯੁਸ਼ਮਾਨ ਯੋਗ ਮਨੁੱਖ ਦੇ ਮਨ ਨੂੰ ਆਤਮਿਕ ਸ਼ਾਂਤੀ ਵੱਲ ਖਿੱਚਦੇ ਹਨ। ਇਹ ਸੰਯੋਗ ਮਨੁੱਖ ਨੂੰ ਅੰਦਰੂਨੀ ਹਿੰਮਤ, ਪਰਾਕਰਮ ਤੇ ਸੱਚਾਈ ਵੱਲ ਉਤਸ਼ਾਹਿਤ ਕਰਦਾ ਹੈ। ਧਿਆਨ ਨਾਲ ਸੁਣੋ ਆਪਣੀ ਤੇ ਆਪਣੇ ਆਪਣੇ ਨਾਲ ਜੁੜੇ ਆਪਣਿਆਂ ਦੀ ਔਥੈਂਟਿਕ ਰਾਸ਼ੀ। ਮੇਖ ਰਾਸ਼ੀ ਦੀ ਵਾਰੀ ਹੈ। ਤੁਹਾਡਾ ਮਨ ਉਤਸ਼ਾਹ ਨਾਲ ਭਰਿਆ ਰਹੇਗਾ, ਪਰ ਧੀਰਜ ਰੱਖਣਾ ਜ਼ਰੂਰੀ ਹੈ। ਸ਼ੁਭ ਰੰਗ ਲਾਲ। ਤਾਰਾਫਲ ਪ੍ਰਤੀਕੂਲ ਹੈ, ਭਾਵ ਤੁਹਾਡੇ ਹੱਕ 'ਚ ਨਹੀਂ ਹੈ। ਤੁਸੀਂ ਉਪਾਅ ਕਰੋਗੇ, ਲਾਲ ਚੁੰਨੀ ਚੰਦਰਮਾ ਨੂੰ ਦਿਖਾਉਣੀ ਹੈ ਤੇ ਕਿਸੇ ਗਰੀਬ ਨੂੰ ਅਗਲੇ ਦਿਨ ਦਾਨ ਦੇ ਵਿੱਚ ਦੇ ਦੇਣੀ ਹੈ। ਇੱਕ ਇੱਕ ਕਮੈਂਟ ਕਰਾਂਗੀ, ਫਾਰਮੈਟ ਥੋੜ੍ਹੀ ਜਿਹੀ ਚੇਂਜ ਕਰਤੀ ਹੈ ਮੈਂ। ਹਰੇਕ ਰਾਸ਼ੀ ਵਾਲਿਆਂ ਨੂੰ ਇੱਕ ਮੈਂ ਪ੍ਰਸ਼ਨ ਕਰਨਾ। ਪ੍ਰਸ਼ਨ ਦਾ ਜਦੋਂ ਤੁਸੀਂ ਜਵਾਬ ਦਿਓਗੇ ਨਾ ਵੀਡੀਓ ਸੁਣਨ ਤੋਂ ਬਾਅਦ, ਤਾਂ ਤੁਸੀਂ ਜਿਹੜਾ ਵੀ ਜਵਾਬ ਦਿਓਗੇ ਉਹਦੇ 'ਚ ਜਿਹੜਾ ਵੀ ਵਧੀਆ ਜਵਾਬ, ਰੈਂਡਮਲੀ ਮੈਂ ਇੱਕ ਜਵਾਬ ਚੱਕਿਆ ਕਰਾਂਗੀ ਤੇ ਮੈਂ ਉਸ ਦਾ WhatsApp ਕਾਲ ਤੇ ਅਟੈਂਡ ਕਰਕੇ, ਤੁਹਾਡੀ ਕਾਲ ਆਏਗੀ, ਮੈਂ ਅਟੈਂਡ ਕਰਾਂਗੀ, ਤੁਹਾਡੀ ਇੱਕ ਸਮੱਸਿਆ ਦਾ ਹੱਲ ਮੈਂ ਕਰ ਦਿਆ ਕਰਾਂਗੀ। ਠੀਕ ਹੈ ਜੀ, ਮੈਂ ਇੰਨਾ ਕੁ ਕੋਆਪਰੇਟ ਤੁਹਾਨੂੰ ਕਰਨਾ ਚਾਹੁੰਦੀ ਹਾਂ। ਸੋ ਮੇਖ ਰਾਸ਼ੀ ਵਾਲਿਆਂ ਲਈ ਜਿਹੜਾ ਕਮੈਂਟ ਲਈ ਪ੍ਰਸ਼ਨ ਆ, ਉਹਦਾ ਤੁਸੀਂ ਦਿਓਗੇ ਜਵਾਬ। ਮੈਂ ਸਵਾਲ ਪੁੱਛ ਰਹੀ ਹਾਂ ਕਿ ਕੀ ਤੁਸੀਂ ਧੀਰਜ ਦੇ ਨਾਲ ਆਪਣੇ ਲਕਸ਼ ਨੂੰ ਪੂਰਾ ਕਰ ਪਾਓਗੇ? ਰਾਸ਼ੀ ਨਾਲ ਸੰਬੰਧਿਤ ਹੋਏਗਾ ਇਹ ਸਾਰਾ ਸਵਾਲ। ਬ੍ਰਿਖ ਰਾਸ਼ੀ ਵਾਲਿਓ, ਪਰਿਵਾਰ 'ਚ ਖੁਸ਼ੀ ਦਾ ਮਾਹੌਲ ਰਹੇਗਾ ਤੇ ਮਨ ਸ਼ਾਂਤੀ ਮਹਿਸੂਸ ਕਰੇਗਾ। ਸ਼ੁਭ ਰੰਗ ਹੈ ਚਿੱਟਾ। ਤਾਰਾਫਲ ਸਮ ਹੈ, ਭਾਵ ਨਾਰਮਲ ਡੇ ਰਹੇਗਾ ਤੁਹਾਡੇ ਲਈ। ਤੁਸੀਂ ਉਪਾਅ ਕਰਨਾ ਹੀ ਨਹੀਂ, ਕਿਉਂਕਿ ਜ਼ਰੂਰਤ ਨਹੀਂ ਤਾਂ ਨਹੀਂ ਕਰੀਦਾ। ਕਮੈਂਟ ਲਈ ਤੁਹਾਡੇ ਨਾਲ ਪ੍ਰਸ਼ਨ ਹੈ ਕਿ ਜੇ ਮੇਰੀ ਕੀਤੀ ਹੋਈ ਭਵਿੱਖਬਾਣੀ ਜੇ ਅੱਜ ਸੱਚੀ ਹੋ ਜਾਂਦੀ ਹੈ ਤਾਂ ਪਰਿਵਾਰ ਵਿੱਚ ਆਈ ਖੁਸ਼ੀ ਨੂੰ ਤੁਸੀਂ ਕਿਵੇਂ ਮਨਾਓਗੇ? ਮਿਥੁਨ ਰਾਸ਼ੀ ਵਾਲਿਓ, ਕੰਮ ਦੇ ਵਿੱਚ ਕੁਝ ਰੁਕਾਵਟਾਂ ਆ ਸਕਦੀਆਂ, ਪਰ ਹਿੰਮਤ ਨਾਲ ਤੁਸੀਂ ਹੱਲ ਕੱਢ ਹੀ ਲੈਣਾ ਆ। ਸ਼ੁਭ ਰੰਗ ਰਹੇਗਾ ਹਰਾ। ਤਾਰਾਫਲ ਅੱਜ ਅਸ਼ੁਭ ਹੈ ਤੇ ਤੁਸੀਂ ਉਪਾਅ ਕਰੋਗੇ, ਬਿਲ ਪੱਤਰ ਚੰਦਰਮਾ ਨੂੰ ਅਰਪਿਤ ਕਰਨਾ ਹੈ, ਸਾਹਮਣੇ ਦਿਖਾਓ ਤੇ ਗਮਲੇ ਦੇ ਸਾਈਡ ਤੇ ਰੱਖ ਦਿਓ। ਕਮੈਂਟ ਲਈ ਪ੍ਰਸ਼ਨ ਹੈ ਕਿ ਕੀ ਤੁਸੀਂ ਚੁਣੌਤੀਆਂ ਸਾਹਮਣੇ ਹਿੰਮਤ ਤਾਂ ਨਹੀਂ ਹਾਰਦੇ? ਮੈਨੂੰ ਜ਼ਰੂਰ ਦੱਸਣਾ। ਕਰਕ ਰਾਸ਼ੀ ਵਾਲਿਓ, ਮਨ ਵਿੱਚ ਸ਼ਾਂਤੀ ਬਣੀ ਰਹਿਣੀ ਹੈ ਤੇ ਯਾਤਰਾ ਰਹੇਗੀ ਸੁਖਦ। ਸ਼ੁਭ ਰੰਗ ਰਹੇਗਾ ਚਾਂਦੀ ਰੰਗਾ, ਭਾਵ ਸਿਲਵਰ ਕਲਰ। ਤਾਰਾਫਲ ਸ਼ੁਭ ਹੈ, ਇਸ ਕਰਕੇ ਕਿਸੇ ਉਪਾਅ ਦੀ ਲੋੜ ਨਹੀਂ ਹੈ। ਕਮੈਂਟ ਲਈ ਪ੍ਰਸ਼ਨ ਹੈ ਮੇਰਾ, ਸ਼ਾਂਤੀ ਭਰਿਆ ਦਿਨ ਤੁਹਾਨੂੰ ਕਿਵੇਂ ਦਾ ਲੱਗੇਗਾ? ਕਿਉਂਕਿ ਕੱਲ੍ਹ ਤੁਹਾਡਾ ਸ਼ਾਂਤੀ ਭਰਿਆ ਦਿਨ ਹੈ।
ਸਿੰਘ ਰਾਸ਼ੀ ਵਾਲਿਓ, ਆਰਥਿਕ ਮਾਮਲਿਆਂ 'ਚ ਹਲਕਾ ਦਬਾਅ ਰਹਿਣਾ, ਜਿਸ ਕਾਰਨ ਧੀਰਜ ਦੀ ਲੋੜ ਹੈ। ਸ਼ੁਭ ਰੰਗ ਰਹੇਗਾ ਕੇਸਰੀ। ਤਾਰਾ ਫਲ ਤੁਹਾਡਾ ਪ੍ਰਤੀਕੂਲ ਆ, ਭਾਵ ਹੱਕ 'ਚ ਨਹੀਂ ਆ, ਇਸ ਲਈ ਇੱਕ ਹਲਕਾ ਫੁਲਕਾ ਉਪਾਅ ਕਰਾਂਗੇ। ਗੁੜ ਚੰਦਰਮਾ ਨੂੰ ਇਦਾਂ ਦਿਖਾਉਣਾ ਹੈ, ਛੋਟੀ ਜਿਹੀ ਪੇਸੀ ਲੈ ਕੇ ਤੇ ਗਾਂ ਨੂੰ ਖਿਲਾ ਦੇਣਾ ਅਗਲੇ ਦਿਨ। ਕਮੈਂਟ ਲਈ ਤੁਹਾਡਾ ਪ੍ਰਸ਼ਨ ਹੈ ਕਿ ਕੀ ਤੁਸੀਂ ਧਨ ਸੰਬੰਧੀ ਤਣਾਅ ਨੂੰ, ਹੈ ਨਾ, ਟੈਨਸ਼ਨਸ ਤਾਂ ਹੁੰਦੀਆਂ ਪੈਸੇ ਸੰਬੰਧੀ, ਸੰਭਾਲ ਪਾਉਂਦੇ ਹੋ? ਕੰਨਿਆ ਰਾਸ਼ੀ ਵਾਲਿਓ, ਦੋਸਤਾਂ ਨਾਲ ਮਿਲਾਪ ਹੋ ਜਾਣਾ ਤੇ ਮਨ ਰਹੇਗਾ ਪ੍ਰਸੰਨ। ਸ਼ੁਭ ਰੰਗ ਰਹੇਗਾ ਹਲਕਾ ਹਰਾ। ਤਾਰਾ ਫਲ ਕਹਿੰਦਾ ਸਮ ਸਮ ਬੈਲੈਂਸ ਨਾਰਮਲ, ਇਸ ਲਈ ਤੁਹਾਨੂੰ ਕਿਸੇ ਉਪਾਅ ਦੀ ਲੋੜ ਨਹੀਂ ਹੈ। ਮੇਰੇ ਲਈ ਕਮੈਂਟ ਵਿੱਚ ਪ੍ਰਸ਼ਨ ਤੁਹਾਡਾ ਤੇ ਤੁਸੀਂ ਦੇਣਾ ਜਵਾਬ ਕਿ ਦੋਸਤਾਂ ਨਾਲ ਬਿਤਾਇਆ ਸਮਾਂ ਤੁਹਾਨੂੰ ਕਿਵੇਂ ਖੁਸ਼ ਕਰਦਾ ਹੈ। ਤੁਲਾ ਰਾਸ਼ੀ ਵਾਲਿਓ, ਰਿਸ਼ਤਿਆਂ 'ਚ ਮਿਠਾਸ ਵੱਧ ਜਾਣੀ ਹੈ ਤੇ ਪਰਿਵਾਰਕ ਸੁੱਖ ਮਿਲੇਗਾ ਮਿਲੇਗਾ। ਸ਼ੁਭ ਰੰਗ ਰਹੇਗਾ ਨੀਲਾ, ਤਾਰਾ ਫਲ ਹੈ ਸ਼ੁਭ, ਫਿਰ ਉਪਾਅ ਕਿਉਂ ਕਰਨਾ? ਕਮੈਂਟ ਲਈ ਪ੍ਰਸ਼ਨ ਹੈ ਕਿ ਤੁਸੀਂ ਆਪਣੇ ਰਿਸ਼ਤਿਆਂ ਨੂੰ ਹੋਰ ਮਿੱਠਾ ਬਣਾਉਣ ਦੀ ਕੋਸ਼ਿਸ਼ ਕਰਦੇ ਹੋ? ਵ੍ਰਿਸ਼ਚਿਕ ਰਾਸ਼ੀ ਵਾਲਿਓ, ਮਨ ਦੇ ਵਿੱਚ ਹਲਕੀ ਜਿਹੀ ਬੇਚੈਨੀ ਰਹਿਣੀ ਹੈ, ਇਸ ਲਈ ਸਬਰ ਤੋਂ ਕੰਮ ਲੈਣਾ ਹੈ। ਇੱਕ ਪਲ ਬੀਤ ਜਾਣਗੇ, ਇਸ ਲਈ ਪੋਜ਼ਿਟਿਵ ਸੋਚ ਰੱਖਣੀ ਹੈ। ਸ਼ੁਭ ਰੰਗ ਹੈ ਮੈਰੂਨ, ਤਾਰਾ ਫਲ ਅਸ਼ੁਭ ਹੈ, ਭਾਵ ਹੱਕ 'ਚ ਨਹੀਂ ਹੈ। ਉਪਾਅ ਕਰੋਗੇ, 5 ਲੌਂਗ ਚੰਦਰਮਾ ਵੱਲ ਨੂੰ ਦਿਖਾ ਕੇ ਉਹਨਾਂ ਨੂੰ ਜਲਾ ਦੇਣਾ, ਭਾਵ ਧੂਣੀ ਸਾਰੇ ਘਰ 'ਚ ਘੁਮਾ ਦੇਣੀ ਆ। ਕਮੈਂਟ ਲਈ ਪ੍ਰਸ਼ਨ ਹੈ ਤੁਹਾਡਾ ਕਿ ਕੀ ਤੁਸੀਂ ਬੇਚੈਨੀ ਦੇ ਵੇਲੇ ਸ਼ਾਂਤ ਰਹਿ ਸਕਦੇ ਹੋ? ਸੱਚਮੁੱਚ ਔਖਾ, ਜਵਾਬ ਸੋਚ ਕੇ ਦੇਣਾ। ਅੱਛਾ, ਧਨੁ ਰਾਸ਼ੀ ਵਾਲਿਓ, ਤੁਹਾਡੇ ਆਪਣੇ ਫੈਸਲਿਆਂ 'ਚ ਅੰਧ ਵਿਸ਼ਵਾਸ ਰਹੇਗਾ ਤੇ ਕੰਮਾਂ ਵਿੱਚ ਰਹੇਗੀ ਸਫਲਤਾ। ਸ਼ੁਭ ਰੰਗ ਪੀਲਾ, ਤਾਰਾ ਫਲ ਹੈ ਸ਼ੁਭ। ਉਪਾਅ, ਤੁਹਾਨੂੰ ਅੱਜ ਕਿਸੇ ਉਪਾਅ ਦੀ ਲੋੜ ਹੀ ਨਹੀਂ ਕਿਉਂਕਿ ਤਾਰਾ ਫਲ ਸ਼ੁਭ ਹੈ। ਕਮੈਂਟ ਲਈ ਪ੍ਰਸ਼ਨ ਇਹ ਹੈ ਕਿ ਕੀ ਤੁਸੀਂ ਆਪਣੇ ਫੈਸਲਿਆਂ 'ਚ ਵਿਸ਼ਵਾਸ ਰੱਖਦੇ ਹੋ ਕਿ ਜੋ ਤੁਸੀਂ ਫੈਸਲੇ ਲਏ ਆ ਉਹ ਬਿਲਕੁਲ ਵਧੀਆ ਲਏ ਆ? ਠੀਕ ਹੈ। ਮਕਰ ਰਾਸ਼ੀ ਵਾਲਿਓ, ਅਧੂਰੇ ਕੰਮ ਪੂਰੇ ਹੋਣਗੇ ਤੇ ਮਨ ਹਲਕਾ ਮਹਿਸੂਸ ਕਰੋਗਾ। ਸ਼ੁਭ ਰੰਗ ਹੈ ਸਲੇਟੀ, ਤਾਰਾ ਫਲ ਸਮ ਹੈ, ਇਸ ਲਈ ਉਪਾਅ ਕਰਨਾ ਹੀ ਨਹੀਂ। ਕਮੈਂਟ ਲਈ ਮੇਰਾ ਪ੍ਰਸ਼ਨ ਤੁਹਾਡੇ ਵੱਲ, ਅਧੂਰਾ ਕੰਮ ਪੂਰਾ ਹੋਣ ਤੇ ਤੁਹਾਨੂੰ ਕਿੰਨੀ ਕੁ ਰਾਹਤ ਮਿਲਦੀ ਹੈ, ਦੱਸਣਾ ਜ਼ਰੂਰ। ਇਹ ਕੋਈ ਵੱਡੇ ਪੇਪਰਾਂ ਦੇ ਪ੍ਰਸ਼ਨ ਨਹੀਂ ਹੈ ਜਿਹੜੇ ਔਖੇ ਆ ਜਾਂ ਸੋਚ ਕੇ ਦੇਣੇ ਆ। ਸੁਭਾਵਿਕ ਤੌਰ ਤੇ ਅੰਤਰਮਨ ਤੋਂ ਸੱਚੇ ਦਿਲ ਨਾਲ ਮੈਨੂੰ ਜਵਾਬ ਦੇਣੇ ਆ ਇਹਨਾਂ ਕਮੈਂਟਾਂ ਦੇ, ਜਿਹੜੇ ਜਿਹੜੇ ਤੁਹਾਡੀ ਰਾਸ਼ੀ ਨਾਲ ਸੰਬੰਧਿਤ। ਮੈਂ ਇੱਕ ਅਲੱਗ ਵੱਖਰੇ ਤਰੀਕੇ ਨਾਲ ਰਾਸ਼ੀਫਲ ਦੇਣਾ ਸ਼ੁਰੂ ਕੀਤਾ। ਕੁੰਭ ਰਾਸ਼ੀ ਵਾਲਿਓ, ਮਿੱਤਰਾਂ ਨਾਲ ਗੱਲਬਾਤ ਮਨ ਨੂੰ ਖੁਸ਼ੀ ਦੇਵੇਗੀ, ਪਰ ਕੁਝ ਉਲਝਣਾਂ ਵੀ ਰਹਿ ਸਕਦੀਆਂ ਹਨ। ਤੁਹਾਡਾ ਸ਼ੁਭ ਰੰਗ ਹੈਗਾ ਨੀਲਾ, ਤਾਰਾ ਫਲ ਪ੍ਰਤੀਕੂਲ ਹੈ, ਭਾਵ ਹੱਕ 'ਚ ਨਹੀਂ ਹੈ। ਤੁਸੀਂ ਇੱਕ ਉਪਾਅ ਕਰੋਗੇ, ਦੁੱਧ 'ਚ ਚੰਦਨ ਮਿਲਾ ਕੇ ਚੰਦਰਮਾ ਨੂੰ ਅਰਪਿਤ ਕਰੋ। ਪੰਸਾਰੀ ਦੀ ਦੁਕਾਨ ਤੇ ਚੰਦਰ ਪਾਊਡਰ ਮਿਲ ਜਾਂਦਾ। ਅੱਛਾ, ਘਬਰਾਈਦਾ ਨਹੀਂ ਹੁੰਦਾ। ਇੱਕ ਸਟਿੱਕ ਲੈ ਲਓ, ਉਸ ਸਟਿੱਕ ਨੂੰ ਐ ਘੁਮਾ ਦੇਈਦਾ, ਪੱਕੀ ਲਿਆ ਕੇ ਰੱਖ ਲਓ। ਕਮੈਂਟ ਲਈ ਪ੍ਰਸ਼ਨ ਹੈ ਕਿ ਕੀ ਗੱਲਬਾਤ ਤੁਹਾਡੀਆਂ ਉਲਝਣਾਂ ਨੂੰ ਦੂਰ ਕਰਦੀ ਹੈ? ਆਪਸ 'ਚ ਜੇ ਕਰਦੇ ਹੋ, ਸੰਵਾਦ ਰਚਾਉਂਦੇ ਹੋ, ਤਾਂ ਤੁਹਾਨੂੰ ਲੱਗਦਾ ਕਿ ਇਹ ਗੱਲਬਾਤ ਕਰਨ ਨਾਲ ਉਲਝਣ ਦੂਰ ਹੋ ਗਈ? ਕਿੱਦਾਂ ਰਿਲੀਫ ਮਿਲਦੀ ਹੈ, ਦੱਸਣਾ। ਮੀਨ ਰਾਸ਼ੀ ਵਾਲਿਓ, ਦਿਨ ਸੁਖਮਈ ਬੀਤੇਗਾ ਤੇ ਕਾਰਜਾਂ 'ਚ ਮਿਲੇਗੀ ਸਫਲਤਾ। ਸ਼ੁਭ ਰੰਗ ਰਹੇਗਾ ਗੁਲਾਬੀ, ਤਾਰਾ ਫਲ ਸ਼ੁਭ ਹੈ। ਉਪਾਅ ਤੁਸੀਂ ਕੁਝ ਕਰਨਾ ਨਹੀਂ। ਕਮੈਂਟ ਲਈ ਪ੍ਰਸ਼ਨ ਦਾ ਜਵਾਬ ਜ਼ਰੂਰ ਦਓਗੇ। ਕੀ ਸਫਲਤਾ ਤੁਹਾਡੇ ਮਨ ਨੂੰ ਹੋਰ ਆਤਮ ਵਿਸ਼ਵਾਸੀ ਬਣਾਉਂਦੀ ਹੈ? ਦੇਖੋ, ਉਪਾਅ ਦੱਸਦੇ ਸਭ ਦੇ ਰਾਸ਼ੀ ਵਾਈਜ਼, ਕਿਤੇ ਕੋਈ ਕਮੀ ਪੇਸ਼ੀ ਹੈ ਤਾਂ ਰੇਅਰੈਸਟ ਟੂ ਰੇਅਰ ਸਰਬ ਸਾਂਝਾ ਉਪਾਅ ਤਾਂ ਮੈਂ ਦੱਸਣੋਂ ਹਟਣਾ ਨਹੀਂ।
ਅੱਜ ਰਾਤ ਚੰਦਰਮਾ ਨੂੰ ਦੇਖਣਾ ਹੈ। ਬਰਸਾਤ ਦਾ ਮੌਸਮ ਹੈ, ਚੰਦਰਮਾ ਨਜ਼ਰ ਨਹੀਂ ਆਉਂਦਾ। ਫਿਰ ਮੈਂ ਦੱਸ ਦਵਾਂ, ਚੰਦਰਮਾ ਕਿਤੇ ਲੁਕਿਆ ਨਹੀਂ ਹੁੰਦਾ, ਪਤਾ ਆ ਕਿ ਇੰਨੀ ਕੁ ਤਰੀਕ ਨੂੰ ਚੰਦਰਮਾ ਇਸ ਦਿਸ਼ਾ 'ਚ ਹੈ। ਠੀਕ ਹੈ ਜੀ। ਇੱਕ ਮੁੱਠੀ ਚਾਵਲ ਆਪਣੇ ਸਿਰ ਤੋਂ 3 ਵਾਰ ਘੁਮਾ ਕੇ ਵਾਰਨੇ ਆ ਐਂਟੀ ਕਲੌਕਵਾਈਜ਼, ਤੇ ਅਗਲੇ ਦਿਨ ਬਾਹਰ ਖੁੱਲ੍ਹੀ ਜਗ੍ਹਾ ਤੇ ਸਿੱਟ ਦਿਓ। ਜੇ ਬਹੁਤਾ ਹਨੇਰਾ ਨਹੀਂ ਹੈ ਤਾਂ ਬਾਹਰ ਮੌਸਮ ਠੀਕ ਹੈ, ਬਾਹਰ ਸਿੱਟ ਦਿਓ ਅਲੱਗ, ਜਿੱਥੇ ਪੰਛੀ ਵੀ ਖਾ ਲੈਣ। ਇਸ ਟੋਟਕੇ ਨਾਲ ਪਿੱਤਰਬਾਧਾ ਘਟ ਜਾਣੀ ਹੈ। ਹੌਲੀ ਹੌਲੀ ਸਲੋ ਸਲੋ ਸਭ ਕੁਝ ਠੀਕ ਹੋ ਜਾਣਾ, ਮਨ ਹਲਕਾ ਹੋਏਗਾ ਤੇ ਘਰ ਵਿੱਚ ਸੁੱਖ ਸ਼ਾਂਤੀ ਬਣੀ ਰਹੇਗੀ। ਵੈਦਿਕ ਗ੍ਰੰਥਾਂ ਦੇ ਇਹ ਉਪਾਅ ਔਥੈਂਟਿਕ ਨੇ, ਸ਼ਾਸਤਰੀ ਨੇ, ਇਹ ਸਾਰੀਆਂ ਰੈਮੇਡੀਜ਼ ਬਹੁਤ ਕੀਮਤੀ ਨੇ। ਇਹ ਉਹ ਨੇ ਜੋ ਪੀੜ੍ਹੀਆਂ ਤੋਂ ਲੋਕ ਪੀੜ੍ਹੀ ਦਰ ਪੀੜ੍ਹੀ ਕਰਦੇ ਆਏ ਆ, ਹੈ ਨਾ। ਜਦੋਂ ਮਹਿੰਗੇ ਭਾਅ ਇੰਨੇ ਪੈਸੇ ਨਹੀਂ ਸੀ, ਮਹਿੰਗੇ ਉਪਾਅ ਨਹੀਂ ਸੀ ਕਰ ਸਕਦੇ, ਤਾਂ ਸਾਡੇ ਪੁਰਾਣੇ ਵੱਡੇ ਵਡੇਰੇ ਇਹ ਉਪਾਅ ਕਰਦੇ ਹੁੰਦੇ ਸੀ। ਠੀਕ ਹੈ ਜੀ। ਸੋ ਤੁਸੀਂ ਇਹ ਕਰੋ, ਇੱਦਾਂ ਨਾ ਕਰਿਆ ਕਰੋ ਕਿ ਬੜੇ ਹਲਕੇ ਉਪਾਅ, ਪਤਾ ਨਹੀਂ ਇਹਨਾਂ ਦਾ ਅਸਰ ਨਹੀਂ ਹੋਣਾ। ਨਹੀਂ, ਤੁਸੀਂ ਲੁੱਟੇ ਨਹੀਂ ਜਾਣਾ, ਇਹ ਜ਼ਿਆਦਾ ਇਫੈਕਟਿਵ ਹੋਣਗੇ, ਗਰੰਟਿਡ। ਠੀਕ ਹੈ। ਸੋ ਅੰਤ ਵਿੱਚ ਜੇ ਤੁਹਾਨੂੰ ਅੱਜ ਦਾ ਰਾਸ਼ੀਫਲ ਲਾਭਕਾਰੀ ਲੱਗਿਆ ਤਾਂ ਵੀਡੀਓ ਨੂੰ ਲਾਈਕ ਕਰ ਦੇਣੀ, ਆਪਣੇ ਦੋਸਤਾਂ ਨਾਲ ਸਾਂਝਾ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਪਰ ਨਹੀਂ ਕਰ ਰਹੇ, ਭੁੱਲ ਜਾਂਦੇ ਹੋ। ਰਾਸ਼ੀ 'ਚ ਪੁੱਛੇ ਗਏ ਮੇਰੇ ਸਵਾਲ ਦੇ ਬਦਲੇ ਆਏ ਤੁਹਾਡੇ ਕਮੈਂਟ ਵਿੱਚੋਂ ਮੈਂ ਇੱਕ ਕਮੈਂਟ ਦੀ ਚੋਣ ਕਰਾਂਗੀ, ਰਿਪੀਟ ਕਰਨ ਲੱਗੀ ਹਾਂ, ਤੇ ਉਸ ਕਮੈਂਟ ਨੂੰ ਕਰਨ ਵਾਲੇ ਦਰਸ਼ਕ ਦੀ ਇੱਕ ਸਮੱਸਿਆ ਦਾ ਨਿਦਾਨ ਜਾਂ ਹੱਲ ਕਰਾਂਗੀ। WhatsApp ਕਾਲ ਤੇ ਮਿਲਾਂਗੀ ਸਵੇਰੇ। ਟਿਲ then bye bye, ਆਪਣਾ ਰੱਖੋ ਖਿਆਲ।